ਮੈਂ ਉੱਥੇ ਗੁਰੂ ਕਰਨਾ ਠਾਕਰ ਟਿਕਨ ਜਾਣਾ ਸੀ ਸਰ ਇਹ ਲੋਕ ਨਹੀਂ ਸਾਦੇ ਸੀ ਕਿ ਇਸ ਵਾਸਤੇ ਰੋਕਦਾ ਗੁਰੂ ਕਰਨ ਇਹ ਗੁਰੂ ਕਰਨ ਜਾਣ ਤੋਂ ਮੇਰੇ ਹੋ ਸਕਦੇ ਨਹੀਂ ਜਿਹੜੇ ਆਰਡਰ ਦਾ ਗੱਲ ਕਰ ਰਿਹਾ ਮੈਂ ਆਰਡਰ ਕੌਨੂੰ ਕਿਨੇ ਦਿੱਤੇ ਹੈ ਭਗਵਾਨ ਤੁਮਾਨੇ ਨਹੀਂ ਸਰ ਸਾਡੇ ਸੀਨੀਅਰ ਨਹੀਂ ਨਹੀਂ ਕੇਜਰੀਵਾਲ ਨੇ ਦਿੱਤੇ ਨਹੀਂ ਸਾਡੇ ਸੀਨੀਅਰ ਦੇ ਨੇ ਸਰ ਫ੍ਰਮ ਡਿਪਾਰਟਮੈਂਟ ਨਹੀਂ ਡਿਪਾਰਟਮੈਂਟ ਤੋਂ ਗੋ ਨੂੰ ਉਹਨਾਂ ਨੂੰ ਕਿਨੇ ਦਿੱਤੇ ਕੇਜਰੀਵਾਲ ਨੇ ਸਰ ਉਹ ਸਰ ਉਹ ਜਾਣਦੇ ਹੋਗੇ ਨਹੀਂ ਵੀ ਸਰ ਕਿਸੇ ਨੂੰ ਗੁਰੂ ਕਰਨ ਜਾਣ ਤੋਂ ਰੋਕ ਸਕਦੇ ਭਲੀਭਾਦੀ ਜਾਣਦੇ ਹੋ ਇਹ ਤਾਂ ਆਪਾਂ ਨੂੰ ਇੱਥੇ ਸਰ ਨੀ ਗੁਰੂ ਘਰ ਜਾਣ ਤੋਂ ਨਹੀਂ ਰੋਕ ਸਕੋਗੇ ਨਹੀਂ ਮੈਂ ਤਾਂ ਕੋਈ ਆ ਜਾ ਕੋਈ ਦੇਖਿਆ ਨਹੀਂ ਪਹਿਲੀ ਵਾਰ ਹੋਇਆ ਕਿ ਐਮਰਜੈਂਸੀ ਲੱਗ ਗਈ ਹੈ ਇੰਨਾ ਡਰ ਪੈ ਗਿਆ ਇਹਨਾਂ ਨੂੰ ਕਾਲੀ ਵਰਕਰਾਂ ਤੋਂ ਡਰ ਹੈਗਾ ਕਿ ਨਹੀਂ ਇੱਕ ਤੱਕਾ ਹੋ ਰਿਹਾ ਹੈ ਅਸੀਂ ਤਾਂ ਮੈਂ ਤਾਂ ਗੁਰੂ ਘਰ ਮੱਥਾ ਸੀ ਆਮ ਸਾਹਿਬ ਮੱਥਾ ਟੇਕਣ ਜਾਣਾ ਹੈ ਲੇਕੇ ਚਲੋ ਸਾਨੂੰ ਨਾਂ ਲਾਈਏ ਲੇਕੇ ਚਲੋ ਲੋਕਿੰਗ ਤੱਕ ਲੈ ਜਾਣਾ ਸਰ ਯਾਰ ਬੁਰੂ ਕਰ ਜਾਣ ਤੋਂ ਸਰ ਕਿਸੇ ਕਾਰਨ ਬੰਦ ਕੀਤੀ ਹੋਈ ਆ ਸਰ ਥੋੜੀ ਜਿਹਾ ਤੁਰ ਕੇ ਜਾਵਟਦੇ ਹਾਂ ਹਾਂਜੀ ਸਰ ਤੁਰ ਕੇ ਜਾਵੜੀਏ ਥੱਲੇ ਸਰ ਦੀ ਬੰਦ ਕੀਤੀ ਹੋਈ ਆ ਸਰ ਨਹੀਂ ਗੁਰਦੁਆਰਾ ਸਾਹਿਬ ਦਾ ਰੋਡ ਤਾਂ ਚੱਲਦੀ ਆ ਕੋਈ ਸਕਿਉਰਿਟੀ ਰੀਜ਼ਨ ਕਰਕੇ ਬੰਦ ਨਹੀਂ ਨਹੀਂ ਆ ਆ ਸੜਕ ਜਿਹੜੀ ਅਸੀਂ ਆਪਦੀ ਰਿਸਪੌਂਸਿਬਿਲਟੀ ਤੇ ਆਪਦੀ ਸਕਿਉਰਿਟੀ ਚ ਜਾਂਦੇ ਹਾਂ ਨਹੀਂ ਸਰ ਸਾਡੀ ਸਰ ਸਾਡੀ ਸਾਡੀ ਕੋਈ ਨਾ ਆਪਾਂ ਤੁਰ ਕੇ ਜਾਂਦੇ ਨਹੀਂ ਜਾਂਦੇ ਸਰ ਆ ਜਾ ਜਾ ਕੋਈ ਆ ਜਾ ਜਾ ਆ ਜਾ ਤਰੋ ਤਰੋ ਜਲਦੀ ਜਿਹੜੇ ਪਾਸੇ ਚੱਲਦੇ ਪੈ

ਸਰ ਪੀ ਯਾਰ ਗੁਰਦੁਆਰਾ ਸਾਹਿਬ ਜਾਣ ਤੋਂ ਕਿਉਂ ਰੋਕਸਾਂ ਅੱਛਾ ਮੇਰੀ ਬੇਨਤੀ ਹੈ ਗੁਰੂ ਘਰ ਜਾਣ ਤੋਂ ਰੋਕੋਗੇ ਗੁਰੂ ਘਰ ਤੁਸੀਂ ਬਾਅਦ ਜਾ ਦੇ ਦੋ ਜੀ ਕੋਈ ਟਾਈਮ ਹੈ ਤੁਸੀਂ ਦੱਸੋ ਕਿ ਗੁਰੂ ਘਰ ਕਦੋਂ ਜਾਣਾ ਸੀ ਪਿੱਛੋ ਜਾਓ ਥੋੜਾ ਯਾਰ ਗੁਰਦੁਆਰਾ ਸਾਹਿਬ ਜਾਣ ਤੋਂ ਐਸਪੀ ਸਾਹਿਬ ਤੁਸੀਂ ਵੀ ਇੱਕ ਗੁਰੂ ਦੇ ਸਿੱਖ ਹੋ ਗੁਰਦੁਆਰਾ ਸਾਹਿਬ ਜਾਣ ਤੋਂ ਪੁਲਿਸ ਰੋਕਣ ਲੱਗ ਗਈ ਜੀ ਕਿ ਉਸ ਤਾਰੀਖ ਤੋਂ ਸੱਜੇ ਨਹੀਂ ਗੱਲ ਕਰਨਾ ਉਹ ਤਾਂ ਤੁਸੀਂ ਤੁਸੀਂ ਗੁਰੂ ਘਰ ਜਾਣ ਤੋਂ ਰੋਕ ਰਹੇ ਹੋ ਸਾਨੂੰ ਚਲੋ ਸਰ ਉਹਦਾ ਸਿਵਾਦ ਦੇਣਾ ਹੈ ਸੋ ਅਸੀਂ ਕੋਰਟ ਵੀ ਦੇਣਾ ਪਬਲਿਕ ਨੂੰ ਜਿਹੜਾ ਅੱਛਾ ਅੱਛਾ ਹਾਂ ਤੁਹਾਨੂੰ ਦੁਖ ਨਹੀਂ ਮੈਂ ਤਾਂ ਸਾਡੀ ਮੱਜੀ ਵੀ ਹੈ ਮੈਂ ਤਾਂ ਦਾਈ ਕਹਿੰਦਾ ਪਿੱਛੋਂ ਤਾਂ ਚੱਲ ਮਰੋ ਯਾਰ ਯਾਰ ਗੁਰੂ ਘਰ ਜਾਣ ਤੋਂ ਇੱਕ ਮੈਨੂੰ ਦੱਸ ਦਿਓ ਕਿਹੜੇ ਕਾਨੂੰਨ 'ਚ ਰੋਕ ਰਹੇ ਹੋ ਇਹਨਾਂ ਤਾਂ ਦੱਸ ਦਿਓ ਸਰ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਣਾ ਹੈ ਕਿਹੜੇ ਕਾਨੂੰਨ ਤਹਿਤ ਰੋਕ ਰਹੇ ਹੋ ਇਹ ਤਾਂ ਦੱਸ ਦਿਓ ਸਰ ਲਿਖ ਕੇ ਦੇਦਾ ਲਿਖ ਕੇ ਦੇਦਾ ਨਹੀਂ ਪਰ ਇੱਕ ਗੱਲ ਮੈਂ ਇਹ ਕਹਿਣਾ ਚਾਹਣਾ ਹੈ ਯਾਰ ਬੜੀ ਮੋਟੀ ਦਾ ਪੰਜਾਬ ਪੁਲਿਸ ਨੂੰ ਕੁਝ ਕਰਨਾ ਚਾਹੀਦਾ ਹੈ। ਪਰ ਇੱਕ ਬਾਹਰਲੇ ਬੰਦੇ ਤੋਂ ਹੁਕਮ ਲੈਣ ਲੱਗ ਗਿਆ ਤੁਸੀਂ ਕੇਜਰੀਵਾਲ ਤੋਂ। ਕੀ ਸ਼ਰਮ ਹੋਣੀ ਚਾਹੀਦੀ ਹੈ ਯਾਰ। ਆਪਣ ਘਰ ਘੜ ਘੜ ਆਪਣੀ ਫੋਰਸ ਪੰਜਾਬ ਦੇ ਚੀਫ ਮਿਨਿਸਟਰ ਤੋਂ ਆਰਡਰ ਲਏ। ਜਿਹੜਾ ਕਿ ਦਿੱਲੀੋਂ ਕੇਜਰੀਵਾਲ ਬਹਿ ਕੇ ਫੈਸਲਾ ਕਰੂਗਾ ਕਿ ਨੂੰ ਅੰਦਰ ਕਰਨਾ ਕਿ ਨੂੰ ਪੰਜਾਬ ਦਾ ਕਰਨਾ। ਇਹ ਤਾਂ ਇਦਾਂ ਤਾਂ ਹੋਣਾ ਚਾਹੀਦਾ ਯਾਰ। ਸਾਡੇ ਪੰਜਾਬ ਪੁਲਿਸ ਤੇ ਐਜੀ ਪੁਲਿਸ ਹੈ। ਇਹ ਪ੍ਰਵਾਨੀ ਕਰਦੀ ਬਾਹਰ ਲੈਂਦਾ ਤੁਸੀਂ ਤੁਸੀਂ ਆਪ ਸੇਖੋ ਯਾਰ ਜਾਣ ਤੋਂ ਬਗੈਰ ਜਾਣ ਦੋ ਅਸੀਂ ਅਸੀਂ ਸਰ ਜਿਹੜਾ ਰੂਲ ਅਸਾ ਜੀ ਉਹਨੂੰ ਸਾਨੂੰ ਆਰਡਰ ਦਾ ਸਰ ਰੂਲ ਦਿਖਾ ਦਿਓ ਦਿਖਾ ਦਿਓ ਦਿਖਾ ਦਿਓ ਸਰ ਆਰਡਰ ਸਾਨੂੰ ਲਿਟਰ ਦੇ ਦੋ ਨਹੀਂ ਯਾਰ ਹੱਦ ਹੋ ਗਈ ਸਰ ਸਾਨੂੰ ਲਿਟਰ ਦੇ ਵੀ ਤਰਨੋ ਦੇ ਦਿਓ ਸਰ ਇਹਨੂੰ ਸ਼ੁਰੂ ਕਰ ਚੱਲੋ ਸਰ ਆਰਡਰ ਅਸਾ ਮੈਂ ਵੀਡੀਓ ਸਾਹਮਣੇ ਕਰ ਰਿਹਾ ਵੀ ਆਰਡਰ ਦੋਨੋਂ ਇੱਕ ਆਰਡਰ ਹੈ ਕਿ ਗੁਰਦੁਆਰਾ ਸਾਹਿਬ ਨਹੀਂ ਜਾਣ ਦੇਣਾ ਕਿਸੇ ਨੂੰ ਹਾਲੇ ਸਰ ਜਦ ਤੱਕ ਉਹ ਆਪਣਾ ਆਪਣਾ ਪ੍ਰੋਟੈਸਟ ਚੱਲ ਰਿਹਾ ਸਰ ਪ੍ਰੋਟੈਕਟਿਵ ਜੀ ਸਰ ਅਸੀਂ ਗੁਰਦੁਆਰਾ ਸਾਹਿਬ ਨਾਲ ਸਾਡੇ ਸਰ ਪ੍ਰੋਟੈਕਟਿਵ ਜਿਹੜੀ ਹੈਗੀ ਹੈ ਪੇਸ਼ੀ ਹੈ ਸਰ ਨਹੀਂ ਮੈਂ ਤਾਂ ਉੱਥੇ ਜਾਣਾ ਹੀ ਨਹੀਂ ਸਰ ਉਹ ਤੁਹਾਨੂੰ ਵੀ ਇਸ਼ੂ ਨਹੀਂ ਗਿਆ ਸਰ ਸਾਡੇ ਤਾਂ ਕਿਹੜੇ ਤੋ ਇੱਕ ਅੰਦਰ ਰੁਕ ਜਾਓ ਸੀ ਭੇਜ ਦਿੰਦਾ ਸਰ ਉਹਨੂੰ ਸਾਨੂੰ ਸਾਰ ਗੱਲ ਕਰ ਲੈਣ ਨੂੰ ਸਰ ਥੋੜੀ ਦੇਰ ਸਰ ਤੁਸੀਂ ਵੇਟ ਕਰੋ ਅਸੀਂ ਤਾਂ ਵੀ ਇੱਕ ਘੰਟੇ ਭੇਜ ਦਿੰਦੇ ਸਰ ਨਹੀਂ ਮੈਨੂੰ ਇਹ ਕੱਲ ਦਾ ਸਰ ਤੁਹਾਨੂੰ ਆਰਡਰ ਕਿਦਾ ਹੈ ਸਾਨੂੰ ਇਟਸ ਵੈਰੀ ਕਲੀਅਰ ਫਰਮ ਮਾਈ ਡਿਪਾਰਟਮੈਂਟ ਸਰ ਡਿਪਾਰਟਮੈਂਟ ਦਿਖਾ ਦੇ ਨਹੀਂ ਨਹੀਂ ਇੱਕ ਮੈਂ ਲਿਆਣਾ ਕਿਹੜੇ ਨਹੀਂ ਡਿਪਾਰਟਮੈਂਟ ਦੇ ਕਿਹੜੇ ਅਫਸਰ ਦਾ ਹੈ ਮੈਨੂੰ ਐਨਾ ਦੱਸੋ ਕਿਹੜੇ ਅਫਸਰ ਦਾ ਹੈ ਸੋ ਜੋ ਮੇਰੇ ਸੀਨੀਅਰਸ ਨੇ ਸਮਝਾਉਂਦਾ ਨਾ ਦੱਸਿਓ ਮੈਨੂੰ ਨਾ ਮੇਰੇ ਹਨ ਮੇਰੇ ਸੀਨੀਅਰ ਦਾ ਲੇਕਿਨ ਸੀਨੀਅਰ ਦਾ ਨਾਮ ਦੱਸੋ ਦਾ ਹੋਣਾ ਹੈ ਕਿਹਦੇ ਵਾਲੀ ਹੈ ਸੀਨੀਅਰ ਮੇਰੇ ਤੋਂ ਸਰ ਮੇਰੇ ਤੋਂ ਡਿਪਾਰਟਮੈਂਟ ਜਿਹੜੇ ਸਸਪੀਰ ਨੇ ਮੈਂ ਡੀਆਈਜੀ ਨੇ ਮੇਰੇ ਡੀਜੀਪੀ ਤੱਕ ਸਾਰੇ ਕੰਮ ਕਰਾ ਦੋ ਮੇਰੀ ਐ ਕਿਉ ਡੀਜੀਪੀ ਨਾਲ ਚੱਲ ਜਾਓ ਉਹਨੂੰ ਪੁੱਛੋ ਆਰਡਰ ਕਿਨੂੰ ਆਇਆ ਕੇਦਰੀਵਾਲ ਤੋਂ ਆਇਆ ਕਿ ਗੱਲ ਕਰਾ ਥੋੜੀ ਜੀ ਪੀ ਸਾਹਿਬ ਨੂੰ ਤੁਸੀਂ ਥੋੜੀ ਬੇਚਾਨ ਮਗਰਾ ਦੋ ਸਰ ਨਹੀਂ ਨਹੀਂ ਖੜੀ ਹੈ ਰੇਟ ਨੂੰ ਕੀ ਕਰਾ ਦੋ ਖੜੇ ਹਾਂ ਅਸੀਂ ਕਰਾ ਦੋ ਕਰਾਓ ਜੀ ਕਰਾਓ ਜੇ ਆਰਡਰ ਦਿਖਾ ਦੇ ਜੋ ਆਰਡਰ ਦਿਖਾ ਦੋ ਗੱਲ ਕਰਾ ਦੋ ਆਰਡਰ ਦਿਖਾ ਦੇ ਹੋਏਗਾ ਤਾਂ ਰੁਕ ਜਾਂਗੇ ਚੱਕਾ ਨਜ਼ਰ ਵਿੱਚ ਦੋ ਮਿੰਟ ਸਮੇਂ ਕਰਾਣਾ ਸਰ ਚਲ ਸੈਨ ਉਹ ਅੱਗੇ ਕਰਾ ਦੋ ਮੈਂ ਬੰਦਾ ਪੇਸ਼ਾਨਾ ਕੇਦਰੀਵਾਲ ਨੂੰ ਥੋੜਾ ਫਰਕ ਪੈਂਦਾ ਉਹਦਾ ਧਿਆਨ ਰੱਖਿਓ ਤੁਹਾਨੂੰ ਜਿਆਦਾ ਗਰਮੀ ਲੱਗਦੀ ਹੈ ਕਿਉਂਕਿ 1.5 ਸਾਲ ਬਾਅਦ ਉਹਨੇ ਅੰਦਰ ਜਾਣਾ ਕਿਉਂਕਿ ਜਿੰਨਾ ਧੱਗਾ ਮੈਂ ਹੈਰਾਨ ਹੈ ਕਿ ਜਿੰਨਾ ਬਾਹਰਲਾ ਬੰਦਾ ਆ ਕੇ ਕਿੰਨਾ ਸਰਕਾਰ ਚਲਾਈ ਜਾਂਦਾ ਮੈਂ ਕਹਿੰਦਾ ਡੀਜੀਪੀ ਦਾ ਆਪਣੇ ਡੀਜੀਪੀ ਤੁਹਾਨੂੰ ਕਿ ਸਾਰੇ ਤੁਸੀਂ ਸਿੱਧਾ ਕਹੋ ਕਿ ਅਸੀਂ ਨਹੀਂ ਸੁਣਨਾ ਤੇਨੂੰ